कार्यक्रम श्री सनातन जागरण मंच की तरफ से विशेष रूप से श्री शिवाला मंदिर में रखा गया था जिसका उद्देश्य था कि जो होली के सत्संग चल रहे हैं हमारे सत्रह तारीख से सनातन जागरण मंच की तरफ से ये होली के सत्संग नगर के विभिन्न भागों में हो रहे हैं इसी श्रृंखला में आज का ये स्नातन श्री सनातन जागरण मंच का पाँचवा सत्संग श्री शिवाला मंदिर में था जिसमें भक्तों ने बहुत ही उत्साह के साथ भाग लिया है और सनातन जागरण मंच को ਇਸੇ ਆ ਪ੍ਰੇਰਣਾ ਮਿਲੀ ਹੈ ਕਿ ਅੱਗੇ ਵੀ ਇਸ ਸਨਾਤਨ ਕੇ ਸੰਬੰਧੀ ਜੋ ਧਾਰਮਿਕ ਕਾਰਜ ਹੋ ਕਰਤਾ ਰਹੇ। ਪ੍ਰੋਗਰਾਮ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਜੋ ਲੜੀਵਾਰ ਪ੍ਰੋਗਰਾਮ ਕਰਾਏ ਜਾ ਰਹੇ ਨੇ। ਅੱਜ ਉਸ ਦਾ ਪੰਜਵਾਂ ਪ੍ਰੋਗਰਾਮ ਪੰਜਵਾਂ satsang ਸੀਗਾ ਜੋ ਕਿ ਸ਼ਿਵਾਲਾ ਮੰਦਰ 메ਨ ਬੀਆਰ ਦੇ ਵਿੱਚ ਕਰਵਾਇਆ ਗਿਆ ਔਰ ਕਾਫੀ ਲੋਕਾਂ ਚ ਉਤਸ਼ਾਹ ਦੇਖਿਆ ਗਿਆ। ਭਗਵਾਨ ਦੇ ਪ੍ਰਤੀ ਕਿੰਨਾ ਪਿਆਰ ਲੋਕੀ ਜੂਮ ਉਠੇ। ਠਾਕੁਰ ਜੀ ਦੇ ਭਜਨਾਂ ਦੇ ਉੱਤੇ। ਅਗਲਾ ਕਾਰਜਕ੍ਰਮ 25 ਤਰੀਕ ਸ਼੍ਰੀ ਰਾਮ ਸ਼ਰਮ ਕਲੋਨੀ ਦੇ ਵਿੱਚ ਮਨਾਇਆ ਜਾ ਰਿਹਾ। Holi ਦੇ ਉਪਲਖਸ ਦੇ ਵਿੱਚ ਤੋਰਸ ਦੇ ਨਾਲ ਹੀ ਹੋਲੀ ਦਾ ਦਹਨ ਕੀਤਾ ਜਾਏਗਾ ਇਹ ਪ੍ਰੋਗਰਾਮ 6 ਵਜੇ ਸ਼ੁਰੂ ਹੋਏਗਾ ਔਰ 9 ਵਜੇ ਤੱਕ ਚੱਲੇਗਾ ਉਸ ਤੋਂ ਬਾਅਦ ਹੋਲੀ ਦਾ ਦਹਨ ਮਨਾਇਆ ਜਾਏਗਾ ਉਸ ਦੇ ਵਿੱਚ ਠਾਕੁਰ ਜੀ ਦੇ ਭਜਨਾਂ ਦੇ ਨਾਲ ਜਿਸਨੂੰ ਅੱਜ ਤੁਸੀਂ ਦੇਖਿਆ ਲੋਕ ਚੁੰਮਦੇ ਆ ਉਦਾਂ ਹੀ ਚੁੰਮਣਗੇ ਔਰ ਕਾਫੀ ਵਿਸ਼ਾਲ ਕਾਰਜਕ੍ਰਮ ਉਸ ਦੇ ਵਿੱਚ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਭਵੇ ਕਾਰਜਕ੍ਰਮ ਹੋਲੀ ਦਾ ਇੱਕ ਭਵੇ ਕਾਰਜਕ੍ਰਮ ਕੀਤਾ ਜਾ ਰਿਹਾ ਹੈ ਜੈਕ੍ਰਿਸ਼ਨਾ ਆ ਸ਼੍ਰੀ ਸਨਾਤਨ ਜਾਗਰ ਮੰਚ ਵੱਲੋਂ ਗੁਰਦਾਸਪੁਰ ਆਪਾਂ ਸ਼ਿਵਾਲਾ ਮੰਦਰ ਵਿੱਚ ਜਿਹੜਾ ਹੋਲੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਬਹੁਤ ਉਮਤਾ ਨਾਲ ਮਨਾਇਆ ਗਿਆ ਫੁੱਲਾਂ ਦੀ ਹੋਲੀ ਇੱਥੇ ਖੇਢੀ ਗਈ ਹੈ ਤੇ ਪੂਰੇ ਸ਼ਹਿਰ ਵਿੱਚ ਆ ਜੋ ਸਾਹ ਵੇਖਣ ਵਾਲਾ ਸੀ ਸ਼ਹਿਰ ਦੇ ਲੋਕਾਂ ਦਾ ਪਤਾ ਲੱਗਾ ਕਿ ਹੋਲੀ ਦਾ ਤਿਉਹਾਰ ਕਿਦਾਂ ਮਨਾਇਆ ਜਾਂਦਾ ਤੇ ਇਦਾਂ ਹੀ ਗਾਂ ਵੀ ਸਨਾਤਨ ਜਾਗਰਣ ਮੰਚੜੇ ਇਦਾਂ ਦੇ ਪ੍ਰੋਗਰਾਮ ਗਾਂ ਵੀ ਹਮੇਸ਼ਾ ਕਰਦਾ ਰਹੇਗਾ ਸਨਾਤਨ ਦੇ ਧਰਮ ਨੂੰ ਲੈ ਕੇ ਇੱਕ ਸ਼ਹਿਰਦਾਰ ਹੁੰਦੇ ਨਾ ਤੇ ਕਿੱਦਾਂ ਦੇਖਦੇ ਹੋ ਅੱਜ ਦੇ ਪ੍ਰੋਗਰਾਮ ਨੂੰ ਅੱਜ ਦਾ ਪ੍ਰੋਗਰਾਮ ਜੀ ਇੱਕ ਤੇ ਸਾਡੇ ਸਨਾਤਨ ਧਰਮ ਚ ਜਿਹੜੀ ਸਾਡੀ ਸੰਸਕ੍ਰਿਤੀ ਆ ਉਹਨੂੰ ਗਾਹ ਵਧਾਉਣ ਵਾਲਾ ਤੇ ਦੂਸਰਾ ਇੱਕ ਸਾਡੇ ਗਾਂਹ ਮੈਸੇਜ ਆਂਦਾ ਬੱਚਿਆਂ ਨੂੰ ਸਾਡੇ ਸਮਾਜ ਨੂੰ ਮੈਸੇਜ ਆਂਦਾ ਕਿ ਹੋਲੀ ਜ਼ਰੂਰੀ ਨਹੀਂ ਹੈ ਕਿ ਆਪਾਂ ਕਿਸੇ ਲਈ ਹੋਲੀ ਸੋਚਦੇ ਕਿ ਸ਼ਾਇਦ ਥੋੜਾ ਜਿਹਾ ਤਿਹਾੜਾ ਕੀ ਲੋਕੀ ਖਰਾਬ ਕਰ ਦੇ ਪਰ ਹੋਲੀ ਇਸ ਤਰ੍ਹਾਂ ਨਾ ਵੀ ਮਨਾਈ ਜਾ ਸਕਦੀ ਆ ਪ੍ਰਭੂ ਦੇ ਰੰਗ ਚ ਰੰਗ ਕੇ ਵੀ ਹੋਲੀ ਮਨਾਈ ਜਾ ਸਕਦੀ ਆ ਪ੍ਰਭੂ ਦੀ ਲੀਲਾ ਜੀ ਅੱਜ ਇਦਾਂ ਸਾਖਸ਼ਾਤ ਇਦਾਂ ਹੀ ਜਿਦਾ ਪ੍ਰਭੂ ਵੀ ਸਾਡੇ ਵਿੱਚ ਆ ਕੇ Holi ਮਨਾ ਰਹੇ ਆ ਤੇ ਬਾਕੀ ਇਹ ਸਭ ਤੁਹਾਡੇ ਸ਼ਹਿਰ ਵਾਸੀਆਂ ਦਾ ਸਭ ਦਾ ਸਹਿਯੋਗ ਨਾਲ ਹੀ ਕੁਛ ਵੀ ਜਿਹੜੇ ਵੀ ਸਾਡੇ ਪ੍ਰੋਗਰਾਮ ਸੰਪੂਰਨ ਹੁੰਦੇ ਆ ਸਭ ਤੁਹਾਡੇ ਸ਼ਹਿਰ ਦੇ ਯੋਗਦਾਨ ਨਾਲ ਹੀ ਹੁੰਦੇ ਆ ਤੇ ਗਾਂ ਵੀ ਸਨਾਤਨ ਸ਼ੀਰ ਸਨਾਤਨ ਜਾਗਰਣ ਮੰਚ ਇਦਾਂ ਹੀ ਪ੍ਰੋਗਰਾਮ ਅਰੇਂਜ ਕਰਦਾ ਰਹੇਗਾ ਤੇ ਆਪਣੀ ਸੰਸਕ੍ਰਿਤੀ ਬਾਰੇ ਆਉਣ ਵਾਲੇ ਸਾਡੇ ਬੱਚਿਆਂ ਨੂੰ ਸਾਡੇ ਸਮਾਜ ਨੂੰ ਦੱਸਦਾ ਰਹੇਗਾ ਇਹ ਜਿਹੜੇ ਤਿਉਹਾਰ ਅਸੀਂ ਕਿਸੇ ਵੇਲੇ ਸੋਚਦੇ ਆਂ ਕਿ ਸ਼ਾਇਦ ਆ ਤਿਉਹਾਰ ਇਹਨੂੰ ਮਨਾਉਣ ਦੇ ਕੀ ਕੀ ਤਰੀਕੇ ਆ ਉਹ ਆਪਾਂ ਇੱਕ ਉਹਦਾ ਅੱਜ ਉਦਾਹਰਨ ਦਿੱਤੀ ਹੈ। ਗਾਂਵ ਵੀ ਇਦਾਂ ਹੀ ਸ਼੍ਰੀ ਨਾਥ ਦਾ ਜਾਗਰਣ ਮੰਜ ਗਾਂਵੇ ਦਾ ਪ੍ਰੋਗਰਾਮ ਰੇ ਕਰਦਾ ਰਹੇਗਾ। ਬਾਕੀ 25 ਮਾਰਚ ਦਿਨ ਸੋਮਵਾਰ ਸ਼੍ਰੀ ਰਾਮ ਸ਼ਨਮ ਕਲੋਨੀ ਵਿੱਚ ਵੀ ਇਦਾਂ ਹੀ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਤੇ ਬਾਅਦ ਵਿੱਚ ਹੋਲੀ ਦਹਨ ਵੀ ਕੀਤਾ ਜਾਏਗਾ ਤੇ ਉੱਥੇ ਵੀ ਸਭ ਪਹੁੰਚਣ ਤੇ ਉਹਨੂੰ ਵੀ ਆਪਾਂ ਤੁਹਾਨੂੰ ਮਨਾਏਗਾ ਜੈ ਸ਼੍ਰੀ கிருஷ்ਣ